ਹੁਣ ਦੱਸੋ।
ਅੱਗੇ ਦਿਨ ਚੜ੍ਹ ਕੇ ਆਉਂਦੇ ਸੀ ਨਾ। ਹੁਣ ਨੀ ਦਿਨ ਚੜ੍ਹ ਕੇ ਆਉਂਦੇ, ਹੁਣ ਇੱਕੋ ਦਿਨ ਹੀ ਉੱਪਰ ਚੜ੍ਹਦਾ ਏ।
ਇੱਕ ਦਿਨ ਦੀ ਤਾਂ ਕੋਈ ਗੱਲ ਨਹੀਂ ਹੁੰਦੀ ਨਾ।
ਆਹੋ।
ਅੱਗੇ ਕਿੰਨੇ ਦਿਨ ਉੱਪਰ ਜਾ ਕੇ ਆਉਂਦੀ ਸੀ ਤਰੀਕ?
ਅੱਗੇ 20 20, 15 15 ਦਿਨ।
15 ਦਿਨ, 20 ਦਿਨ ਉੱਤੇ ਜਾ ਕੇ ਫਿਰ ਤਰੀਕ ਆਉਂਦੀ ਸੀ। ਹੁਣ?
ਹੁਣ ਮੈਂ ਕਿਹਾ ਠੀਕ ਹੋ ਗਏ ਆ।
ਹੁਣ ਠੀਕ ਹੋ ਗਏ ਆ।
ਹਾਂਜੀ, ਤਾਂ ਹੁਣ ਪ੍ਰੈਗਨੈਂਸੀ ਦੀ ਦਵਾਈ ਦੇ ਦੋਗੇ?
ਹਾਂ, ਲੈ ਲਿਓ।
ਹੂੰ।
ਲੈ ਲਓ।
ਹਾਂ, ਆਈਏ ਕਿਸੇ ਦਿਨ ਫਿਰ?
ਜਦੋਂ ਮਰਜ਼ੀ ਆ ਜਾਓ, ਫੋਨ ਕਰਕੇ ਆਇਓ। ਹੁਣ ਇਹ ਦੱਸੋ ਕਿ ਹੁਣ ਮੈਂਸਸ ਦੀ ਕੋਈ ਪ੍ਰੋਬਲਮ ਨਹੀਂ ਆ?
ਨਾ ਨਾ, ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂਸਸ ਬਿਲਕੁਲ ਰੈਗੂਲਰ ਹੋ ਗਿਆ।
ਹਾਂਜੀ, ਮੈਂ 2 ਮਹੀਨੇ ਵੇਖਿਆ ਨਾ। ਇੱਕ ਵਾਰੀ ਆਈ 18 ਤਰੀਕ ਤੇ, ਇੱਕ ਵਾਰੀ ਆਈ 19 ਤਰੀਕ ਤੇ।
ਠੀਕ ਆ, ਉਹ ਇੱਕ ਦਿਨ ਦੀ ਨਹੀਂ ਗੱਲ, ਇੱਕ ਦਿਨ ਦੀ ਨਹੀਂ ਗੱਲ ਹੁੰਦੀ, ਕਿਉਂਕਿ ਮਹੀਨਾ ਵੀ ਕੋਈ 28 ਦਾ, ਕੋਈ 30 ਦਾ, ਕੋਈ 31 ਦਾ ਹੁੰਦਾ। ਇੱਕ ਦਿਨ ਦੀ, 2 ਦਿਨ ਦੀ ਕੋਈ ਗੱਲ ਨਹੀਂ ਹੁੰਦੀ, 2-3 ਦਿਨ ਦੀ ਵੀ ਕੋਈ ਗੱਲ ਨਹੀਂ ਹੁੰਦੀ।
ਹਾਂਜੀ।
ਅੱਗੇ ਤੁਹਾਨੂੰ ਕਿੰਨੇ ਦਿਨ ਉੱਤੇ ਜਾ ਕੇ ਆਉਂਦੀ ਸੀ ਤਰੀਕ?
20 20, 15 15 ਦਿਨ ਉੱਤੇ।
15 ਦਿਨ, 20 ਦਿਨ ਉੱਤੇ ਜਾ ਕੇ ਫਿਰ ਤਰੀਕ ਆਉਂਦੀ ਸੀ।
ਹੂੰ।
ਹੂੰ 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 ਕਿੰਨਾ ਨੁਕਸ ਪੁਰਾਣਾ ਕਿੰਨਾ ਸੀ ਤੁਹਾਡਾ ਟੋਟਲ?
4 ਸਾਲ ਪੁਰਾਣਾ ਨੁਕਸ।
4 ਸਾਲ ਪੁਰਾਣਾ ਨੁਕਸ ਸੀ ਤੁਹਾਡਾ।
ਹਾਂਜੀ।
ਠੀਕ ਹੈ, ਠੀਕ ਆ।
ਮੈਨੂੰ ਤਾਂ ਹੀ ਤੁਹਾਡੇ ਤੇ ਯਕੀਨ ਜਿਹਾ ਹੋ ਗਿਆ ਨਾ, ਮੈਂ ਵੀ ਮੇਰੀ ਇੰਨੀ ਚਿਰ ਦੀ ਬਿਮਾਰੀ ਉਹ ਠੀਕ ਹੋ ਗਈ ਆ। ਤੇ ਮੈਂ ਕਿਹਾ ਵੀ ਫਿਰ ਮੈਂ ਤੁਹਾਨੂੰ ਪੁੱਛਦੀ ਆ ਵੀ ਪ੍ਰੈਗਨੈਂਸੀ ਦੀ ਦਵਾਈ ਦੇ ਦੋਗੇ?
ਹਾਂ, ਪ੍ਰੈਗਨੈਂਸੀ ਦੀ ਦਵਾਂਗੇ ਦਵਾਈ। ਤੇ ਤੁਸੀਂ ਇਸ ਤਰ੍ਹਾਂ ਕਰਨਾ, ਆਪਣੇ ਹਸਬੈਂਡ ਦੀ ਰਿਪੋਰਟ ਵੀ ਨਵੀਂ ਤਿਆਰ ਕਰਵਾਓ, ਫਿਰ ਸ਼ੁਰੂ ਕਰਦੇ ਹਾਂ ਦਵਾਈ, ਠੀਕ ਹੈ?
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ PCOD ਤੋਂ ਪਰੇਸ਼ਾਨ ਜੋ ਔਰਤਾਂ ਅਤੇ ਲੜਕੀਆਂ ਹਨ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਅਤੇ ਉਹ ਇਸ ਕਾਮਯਾਬ ਦਵਾਈ ਤੋਂ ਪੂਰਾ ਲਾਭ ਉਠਾ ਸਕਣ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।